Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਧਾਰੀਵਾਲ ਵਿੱਚ ਦਿਨ ਦਿਹਾੜੇ ਕ੍ਰਿਸ਼ਨਾ ਮੰਦਿਰ ਵਿੱਚ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਉੱਨੀ ਲੱਖ ਰੁਪਏ ਦੇ ਕਰੀਬ ਨਕਦੀ ਚੋਰ ਚੋਰੀ ਕਰਕੇ ਲੈ ਗਏ, ਜਦਕਿ ਜਾਂਦੇ ਜਾਂਦੇ ਮੰਦਿਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੀ ਡੀਵੀਆਰ ਵੀ ਚੋਰ ਨਾਲ ਲੈ ਗਏ। ਮੁਹੱਲਾ ਨਿਵਾਸੀਆਂ ਨੇ ਨਜ਼ਦੀਕੀ ਸੀਸੀਟੀਵੀ ਵਿੱਚ ਦਿਖੇ ਇੱਕ ਨੌਜਵਾਨ ਤੇ ਸ਼ੱਕ ਜਤਾਇਆ ਹੈ। ਧਾਰੀਵਾਲ ਤੋਂ ਰੋਹਿਤ ਗੁਪਤਾ, ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
मेरा नाम महंत रामकृष्ण शरण है। मैं कृष्णा मंदिर का नेतृत्व करता हूँ और यहाँ पर मैं महंत हूँ। सारी देखभाल मेरे अंडर में रहती है। आज मैं ठीक बारह बजे गुरदासपुर भंडारा था सती माता मंदिर में, मैं वहाँ पर भोजन करने के लिए गया था। मेरे चेला भी मेरे साथ गया था। मैं सारे कमरे को लॉक करके बाहर तीन लॉक लगा के गया था। पीछे से पता नहीं कोई अज्ञात आए, उन्होंने मेरे सारे लॉकर तोड़े। मेरे प्लॉट के पैसे रखे थे, जो मैंने प्लॉट बेचा था साढ़े पंद्रह लाख वो थे, और मेरे महाराज जी की बरसी आ रही थी जन्माष्टमी, उनके लिए मैंने दो तीन लाख रुपए निकाल के रखे थे बैंक से, वो सारे पैसे वो ले गया सारा। करीब उन्नीस लाख के लगभग है, उन्नीस लाख प्लस है। मैं ठीक बारह बजे गया था यहाँ से, ढाई बजे आया।
वापस कितने बजे आए?
आकर देखा कि मेरे पहले मैंने देखा शटर का ताला टूटा है, फिर मैं अंदर बढ़ा जैसे तो मैंने देखा कमरे का भी ताला टूटा है, फिर अंदर जैसे गया तो लॉकर भी मेरा टूटा पड़ा है। दो लॉकर में मैंने देखा तो वो सारा सामान वो लेकर, सीसी कैमरे लगे हैं पर वो मेरा वो जो था डीवीआर वो सब ले गए तोड़। मैं बस यही सरकार से मांग करता हूँ कि चोरों को पकड़ा जाए और मेरा कैश दिलवाया जाए, ताकि मैं अपने जन्माष्टमी और महाराज जी की बरसी ठीक ठाक ढंग से कर सकूँ। मैं तो खाली हाथ रह गया हूँ।
पुलिस को बताया आपने?
जी।
ਮੈਂ ਮਿੱਟੂ ਮਹਾਜਨ ਧਾਰੀਵਾਲ ਦਾ ਨਿਵਾਸੀ ਹਾਂ। ਸਾਨੂੰ ਪਤਾ ਲੱਗਾ ਕਿ ਅੱਜ ਕ੍ਰਿਸ਼ਨਾ ਮੰਦਿਰ ਧਾਰੀਵਾਲ 'ਚ ਵੀਹ ਲੱਖ ਰੁਪਏ ਦੀ ਚੋਰੀ ਹੋਈ ਆ। ਮੈਂ ਬੜੀ ਮੰਦਭਾਗੀ ਘਟਨਾ ਹੋਈ ਆ। ਮੈਂ ਐਸਐਸਪੀ ਸਾਹਿਬ ਸਾਡੇ ਬਹੁਤ ਹੀ ਵਧੀਆ ਨੇ, ਉਹਨਾਂ ਦੇ ਅੱਗੇ ਬੇਨਤੀ ਕਰਾਂਗਾ ਕਿ ਇਸ ਚੋਰੀ ਨੂੰ ਜਲਦੀ ਤੋਂ ਜਲਦੀ ਫੜ ਕੇ ਚੋਰਾਂ ਨੂੰ ਅੰਦਰ ਦਿੱਤਾ ਜਾਏ, ਕਿਉਂਕਿ ਹੁਣ ਪਤਾ ਲੱਗਾ ਕਿ ਡੀਵੀਆਰ ਸਭ ਕੁਝ ਸੀਸੀਟੀਵੀ ਕੈਮਰੇ ਵੈਸੇ ਲੱਗੇ ਦੇ ਸੀਗੇ, ਉਹ ਡੀਵੀਆਰ ਵੀ ਨਾਲ ਲੈ ਗਏ ਆ। ਕਿ ਇਹ ਸਾਡੀ ਇਹ ਮੰਦਿਰ 'ਚ, ਕ੍ਰਿਸ਼ਨਾ ਮੰਦਿਰ 'ਚ ਬਹੁਤ ਆਸਥਾ ਵਾ, ਸਾਰੇ ਧਾਰੀਵਾਲ ਨਿਵਾਸੀ ਇੱਥੇ ਮੱਥਾ ਟੇਕਦੇ ਨੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਰੋਲਾ ਨਾ ਪਏ। ਅਸੀਂ ਪੁਲਿਸ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਇਸ ਚੋਰਾਂ ਨੂੰ ਫੜ ਕੇ ਜਲਦੀ ਤੋਂ ਜਲਦੀ ਜੇਲ੍ਹ 'ਚ ਦਿੱਤਾ ਜਾਏ ਤੇ ਪੈਸੇ ਵਸੂਲੇ ਜਾਣ। ਤੇ ਸਾਡੇ ਸੇਵਾਦਾਰਾਂ ਕੋਲ ਪਤਾ ਲੱਗਾ ਕਿ ਬਾਬਾ ਜੀ ਬਾਰਾਂ ਕੁ ਵਜੇ ਤੋਂ ਗਿਆਰਾਂ ਸਾਢੇ ਗਿਆਰਾਂ ਕਿ ਗੁਰਦਾਸਪੁਰ ਕਿਤੇ ਭੰਡਾਰੇ ਤੇ ਗਏ ਦੇ ਸੀਗੇ। ਉਹਨਾਂ ਦੇ ਆਉਣ ਤੋਂ ਬਾਅਦ ਪਹਿਲਾਂ ਪਹਿਲਾਂ ਹੀ ਇੱਥੇ ਚੋਰਾਂ ਨੇ ਆਪਣਾ ਪੂਰਾ ਹੱਲਾ ਮਾਰਿਆ ਹੈ, ਇੰਨਾ ਤਗੜਾ ਡਕੈਤੀ ਮਾਰੀ ਆ। ਮੇਰੀ ਪੁਲਿਸ ਪ੍ਰਸ਼ਾਸਨ ਅੱਗੇ, ਐਸਐਚਓ ਸਾਹਿਬ, ਡਿਪਟੀ ਸਾਹਿਬ, ਆਪਣੇ ਐਸਐਸਪੀ ਅਦਿੱਤੇ ਜੀ, ਉਹਨਾਂ ਅੱਗੇ ਬੇਨਤੀ ਆ ਇਸ ਚੋਰ ਨੂੰ ਫੜ ਕੇ ਸਲਾਖਾਂ ਦਿੱਤਾ।